ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਚਾਰ ਗਾਵਾਂ ਨੇ, ਤੋਕੜ ਗਾਂ ਨੇ ਬਾਈ, ਥੋੜੇ ਥੋੜੇ ਦਿਨਾਂ ਦੀਆਂ ਕੁਛ ਕੁ ਸੂਈਆਂ ਵੀਆਂ ਨੇ ਤੇ ਬਰੀਡ ਬਾਈ ਕੋਲੇ ਸਾਰੀ ਚੰਗੀ ਆ, ਕੁਆਲਿਟੀ ਚੈੱਕ ਕਰ ਲਓ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਵੀਰੇ, ਤੁਸੀਂ ਦੱਸੋ? ਨਾਮ ਵੀਰੇ ਰਵਿੰਦਰ ਆ, ਪਿੰਡ ਘੰਡਾ ਬੰਨਾ ਵੀਰੇ, ਨੇੜੇ ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਵੀਰੇ?
95926 94870।
ਠੀਕ ਆ ਬਾਈ। ਤੇ ਬਾਈ ਜਿਹੜੀ ਆਹ ਵੈੜ ਦੇਖਦੇ ਆ, ਇਹ ਵੀ ਵਿਕਾਊ ਆ ਹਨਾ?
ਹਾਂਜੀ ਹਾਂਜੀ ਵੀਰੇ।
ਕਿਹੜਾ ਸੂਆ ਸੂਈ ਵੀ ਹੈ?
ਇਹ ਵੀਰੇ ਪਹਿਲਾ ਸੂਆ ਸੂਈ ਵੀ ਆ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ 2.5 ਮਹੀਨੇ ਹੋ ਗਏ।
2.5 ਮਹੀਨੇ। ਤੇ ਦੁੱਧ ਕਿੰਨਾ ਤਿਆਰ?
ਦੁੱਧ ਵੀਰੇ ਹੁਣ 18 ਕਿਲੋ ਆ ਜਮਾਂ।
ਠੀਕ ਆ। ਬੱਚਾ ਕੀ ਹੈ ਮਗਰ?
22-23 ਕਿਲੋ ਦੁੱਧ ਕੱਢੀ ਗਈ ਆ, ਹੁਣ ਗਰਮੀ ਦੇ ਕਾਰਨ ਜਮਾਂ ਘਟ ਗਈ।
ਓਕੇ। ਬੱਚਾ ਕੀ ਹੈ ਮਗਰ?
ਮਗਰ ਬੱਸੀ ਸੀ ਵੀਰੇ, ਉਹ ਆਪਣੇ ਕੋਲ ਰੱਖੀ ਹੋਈ ਆ।
ਬੱਚੀ ਉਹ ਤਾਂ ਨਹੀਂ ਦੇਣੀ ਨਾਲ?
ਨਹੀਂ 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 ਵੀਰੇ, ਇਕੱਲੀ ਗੱਲ
ਜੇ ਕੋਈ ਲੈ ਕੇ ਜਾਵੇ ਤਾਂ ਉਹ ਜਿਹਾ ਚਲ ਕੋਈ ਚੱਕਰ ਨਹੀਂ।
ਉਹ ਜਿਹਾ ਵੀਰੇ ਹੋ ਜਾਊਗਾ।
ਵੈਸੇ ਵੱਛੀ ਬਾਈ ਕਹਿੰਦਾ ਆਪਾਂ ਰੱਖਣੀ ਆ, ਜੇ ਕੋਈ ਨਾਲ ਲੈ ਕੇ ਜਾਓਗੇ ਬਾਈ ਕਹਿੰਦਾ ਉਹ ਜਿਹਾ ਰੇਟ ਕੋਈ ਚੱਕਰ ਨਹੀਂ ਕਰ ਲਾਂਗੇ। ਫੇਸ ਦੀ ਬਿਊਟੀ ਕਮਾਲ ਆ, ਦੁੱਧ ਚੰਗਾ। ਚਵਾਈ ਫਿਰ ਮਸ਼ੀਨ ਨਾਲ ਹੁੰਦੀ ਆ, ਹੱਥੀ ਵੀ ਚੋ ਲੈਂਦੇ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਵੀਰੇ, ਹੱਥੀ ਵੀ ਚੋ ਲੈਂਦੇ ਆ ਵੀਰੇ।
ਠੀਕ ਆ ਬਾਈ, ਮਾੜੀ ਤੋਰ ਤੇ ਬਾਈ। ਬਰੀਡ ਇੱਕ ਨੰਬਰ, ਕੱਦ ਚੰਗਾ ਤੇ ਪਿਛਾਂਹ ਤੋਂ ਅਡਰ ਚੈੱਕ ਕਰਵਾਉਂਦੇ ਆ। ਢਿੱਲਾਂ ਢੁੱਲਾਂ ਬਹੁਤ ਪਈਆਂ, ਸ਼ਾਮ ਤੱਕ ਅਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਫੁੱਲ ਕੱਦ, ਫੁੱਲ ਪਲੀ ਵੀ, ਪ੍ਰਿੰਟ ਬੜਾ ਚੰਗਾ, ਬਰੀਡ ਇੱਕ ਨੰਬਰ ਆ। ਬੱਚਾ ਮਗਰ ਵੱਛੀ ਆ, ਵੱਛੀ ਵੈਸੇ ਬਾਈ ਕਹਿੰਦਾ ਵੈਸੇ ਤਾਂ ਬਾਈ
ਇਹ ਵੀਰੇ ਆਪਾਂ ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੀ ਹੋ।
ਹਾਂਜੀ ਹਾਂਜੀ ਵੀਰੇ, ਜਮਾਂ ਜਾਇਜ਼।
ਓਕੇ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਬਾਈ ਕਹਿੰਦਾ ਕਰਦੇ, ਠੀਕ ਹੈ ਕਿ ਨਹੀਂ? ਦੂਜੀ ਵੈੜ ਵੀ ਦਿਖਾ ਦਿੰਦੇ ਆ, ਆ ਜਾ ਵੀਰੇ। ਇਹ ਕਿਹੜਾ ਸੂਆ ਸੂਈ ਹੈ ਵੀਰੇ?
ਵੀਰੇ ਦੂਜਾ ਸੂਆ ਸੂਈ ਵੀ।
ਕਦੋਂ ਸੂਈ ਹੈ ਵੀਰੇ?
ਵੀਰੇ ਇਹਨੂੰ ਅੱਜ 15 ਦਿਨ ਹੋ ਗਏ।
15 ਦਿਨ ਹੋ ਗਏ। ਕਿੰਨਾ ਦੁੱਧ ਆ ਬਾਈ ਹੁਣ?
ਹੁਣ ਵੀਰੇ ਜਮਾਂ ਸਹੀ ਹੈ, ਥੱਲੇ 18-19 ਕਿਲੋ ਦੁੱਧ ਆ ਵੀਰੇ।
18-19 ਕਿਲੋ। ਠੀਕ ਆ ਬਾਈ। ਕਿੰਨਾ ਕੁ ਦੇ ਦੂ ਹੋਰ ਵਾਧੂ ਹੁਣ?
ਹਾਂ ਬਾਜੂ ਵੀਰੇ, ਸੇਵਾ ਦੇ ਸਿਰ ਤੇ ਆ।
ਥਣ ਇੱਕ ਨੰਬਰ ਗੁਲਾਬੀ ਥਣ, ਫੇਸ ਦੀ ਬਿਊਟੀ ਕਮਾਲ। ਤੋਰ ਦੇ ਬਾਈ ਮਾੜੀ ਜੀ। ਇਹਦੇ ਮਗਰ ਬੱਚਾ ਕੀ ਹੈ ਬਾਈ?
ਇਹਦੇ ਮਗਰ ਵੀਰੇ ਬੱਸੀ ਆ।
ਵੱਛੀ ਆ ਹੈਂ। ਠੀਕ ਆ।
ਹਾਂਜੀ ਵੀਰੇ।
ਵੱਛੀ ਰੱਖਣੀ ਬਾਈ ਇਹਦੀ?
ਹਾਂ ਵੀਰੇ, ਬੱਸੀ ਰੱਖਾਂਗੇ,
ਠੀਕ ਆ ਬਾਈ, ਬੱਚਾ ਮਗਰ ਵੱਛੀ ਆ, ਵੱਛੀ ਵੈਸੇ ਬਾਈ ਕਹਿੰਦਾ ਰੱਖਾਂਗੇ। ਜੇ ਵੱਛੀ ਨਾਲ ਵੀ ਲਿਜਾਣ ਦਾ ਕੋਈ ਚਾਹਵਾਨ ਹੋਇਆ ਬਾਈ ਕਹਿੰਦਾ ਉਹੋ ਜਿਹਾ ਕੋਈ ਚੱਕਰ ਨਹੀਂ, ਕਰ ਲਾਂਗੇ।
ਉਹੋ ਜਿਹਾ ਹੋ ਜਾਊਗਾ ਵੀਰੇ।
ਵੈੜ ਚੰਗੀ ਆ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਤੋਰਾ ਚੰਗਾ, ਥਣ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਵੀਰੇ ਇੱਕ ਨੰਬਰ, ਹੱਥੀ ਕਰ ਲਓ, ਮਸ਼ੀਨ ਤੇ ਜਿਵੇਂ ਮਰਜ਼ੀ।
ਠੀਕ ਓਕੇ ਬਾਈ, ਮੁੱਲ ਫੋਨ ਤੇ ਹੋ ਜੂ?
ਹਾਂਜੀ ਹਾਂਜੀ।
ਮੁੱਲ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਅੱਗੇ ਇੱਧਰ ਆ ਬਾਈ ਕੋਲੇ ਵੈੜ ਇੱਕ, ਕਿਹੜੀ ਵੈੜ ਆ ਬਾਈ ਇਹਨਾਂ ਚੋਂ?
ਉਹ ਬੈਠੀ ਹੈ ਵੀਰੇ ਉੱਧਰ।
ਇਹ ਕਿਹੜਾ ਸੂਆ ਸੂਈ ਵੀ ਬਾਈ?
ਵੀਰੇ ਤੀਜਾ ਸੂਆ ਸੂਈ ਵੀ ਆਪਣੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਵੀਰੇ ਇਹਨੂੰ 3 4 3.5 ਮਹੀਨੇ ਹੋ ਗਏ ਵੀਰੇ।
3.5 ਮਹੀਨੇ। ਦੁੱਧ ਕਿੰਨਾ ਕੁ ਹੁਣ ਬਾਈ?
ਹੁਣ ਵੀਰੇ ਇਹਦੇ ਥੱਲੇ ਦੁੱਧ ਹੈਗਾ ਗਾ 16 17 ਲੀਟਰ ਵੀਰੇ।
16 17 ਲੀਟਰ। ਤੇ ਮੁੱਲ ਠੀਕ ਆ, ਮੁੱਲ ਫੋਨ ਤੇ ਹੋ ਜੂ?
25 ਦਿਨ ਹੋ ਗਏ ਵੀਰੇ ਟੀਕਾ ਭਰਾਈ ਨੂੰ। ਹਾਂ ਵੀਰੇ, ਫੋਨ।
ਮੁੱਲ ਫੋਨ ਤੇ ਹੋ ਜਾਊਗਾ। ਅੱਗੇ 4 ਨੰਬਰ ਤੇ ਕਿਹੜੀ ਹੈ ਬਾਈ?
ਉਹ ਵੀਰੇ ਉਹ ਜਾਂਦੀ ਆ ਵੀਰੇ।
ਠੀਕ ਆ, ਆ ਜਾ ਦਿਖਾ ਨੇ ਨੇੜ ਤੋਂ। ਅੱਗੇ 4 ਨੰਬਰ ਵਾਲੀ ਦਿਖਾਉਣੇ ਆਹ।
ਹਾਂ ਵੀਰੇ।
ਠੀਕ ਹੈ, ਇਹ ਕਿਹੜਾ ਸੂਆ ਵੀਰੇ?
ਇਹ ਵੀਰੇ ਪਹਿਲਾ ਸੂਆ ਸੂਈ ਸੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ 2 ਮਹੀਨੇ ਹੋ ਗਏ।
ਦੁੱਧ ਕਿੰਨਾ ਬਾਈ?
ਦੁੱਧ ਵੀਰੇ ਇਹਦੇ ਥੱਲੇ ਹੈਗਾ 24 ਕੁ ਲੀਟਰ।
24 ਲੀਟਰ ਦੁੱਧ ਤਿਆਰ ਆ। ਤੇ ਬੱਚਾ?
ਮਗਰ ਵੀਰੇ ਇਹਦੀ ਵੀ ਵੱਛੀ ਆ।
ਵੱਛੀ ਉਹ ਵੀ ਰੱਖਣੀ ਹੈ ਹਨਾ?
ਹਾਂਜੀ ਵੀਰੇ।
ਠੀਕ ਆ ਬਾਈ, ਮੁੱਲ ਜਾਇਜ਼ ਹੀ ਹੋਊ?
ਹਾਂ ਵੀਰੇ, ਜਾਇਜ਼ ਆ।
ਮੁੱਲ ਜਮਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ ਬਾਈ। ਨਗ ਸੀ ਭਰਾ ਕੋਲੇ ਚਾਰ ਬਈ, ਚਾਰ ਹੀ ਦਿਖਾਤੇ। ਇੱਕ ਅੱਧਾ ਨਗ ਹੋਰ ਵੀ ਬਾਈ ਵਿੱਚੋਂ ਵੇਚੂਗਾ ਥੋੜਾ ਜਿਹਾ, ਬਾਈ ਕੋਲੇ ਗਿਣਤੀ ਪਸ਼ੂਆਂ ਦੀ ਜ਼ਿਆਦਾ ਹੋ ਗਈ। ਵੱਛੀਆਂ ਬੱਚੀਆਂ ਬਹੁਤ ਮਗਰ ਬਾਈ ਕਹਿੰਦਾ ਤਿਆਰ ਹੋ ਗਈਆਂ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।